ਮਜ਼ਦੂਰ ਮੁਕਤੀ ਮੋਰਚੇ ਦਾ ਮਾਝਾ ਜ਼ੋਨ ਦਾ ਇੰਚਾਰਜ ਕਾ- ਮਨਜੀਤ ਰਾਜ ਬਟਾਲਾ। ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਹੰਗਾਮੀ ਬੈਠਕ ਕੀਤੀ ਗਈ ਆ, ਜਿਸ ਵਿੱਚ ਪੰਜਾਬ ਭਰ ਦੇ ਵਿੱਚ ਕੰਮ ਸਾਡੇ ਸਾਥੀ, ਸਾਡੇ ਪ੍ਰਧਾਨ ਮਾਨਯੋਗ ਸੂਬੇ ਦੇ ਭਗਵੰਤ ਸਮਾਓ ਜੀ, ਉਹਨਾਂ ਦੇ ਆਦੇਸ਼ ਦੇ ਉੱਤੇ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਬਲਾਕਾਂ 'ਚ, ਸ਼ਹਿਰਾਂ 'ਚ ਜਿਹੜੀਆਂ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ, ਕਮੇਟੀਆਂ ਬਣਾ ਕੇ ਅਸੀਂ ਰੁਜ਼ਗਾਰ ਲਈ, ਨਸ਼ਾਖੋਰੀ ਲਈ, ਮਨਰੇਗਾ, ਗਰੀਬਾਂ ਦੇ ਕੱਚੇ ਕੋਠਿਆਂ ਲਈ, ਪੈਨਸ਼ਨਾਂ ਲਈ, ਸ਼ਗਨ ਸਕੀਮਾਂ ਲਈ ਜਿਹੜੀ ਹੈਗੀ ਆ ਉਹ ਆਪਾਂ ਅੰਦੋਲਨ ਲਈ ਜਿਹੜੀ ਹੈਗੀ ਆ ਅੰਦੋਲਨ ਛੇੜਾਂਗੇ, ਉਹਦੇ ਲਈ ਵੱਡਾ ਅੰਦੋਲਨ ਕਰਾਂਗੇ। ਜਿਵੇਂ ਸਾਥੀਆਂ ਦਾ ਮੁੱਦਾ ਜਿਹੜਾ ਕਰਜ਼ਾ ਮੁਕਤੀ ਅੰਦੋਲਨ ਅਸੀਂ ਛੇੜਿਆ ਸੀ, ਇਹ ਕਰਜ਼ਾ ਮੁਕਤੀ ਅੰਦੋਲਨ ਜਿਹੜਾ ਵਾ ਇਹ ਜਾਰੀ ਰਹੇਗਾ। ਜਿਨ੍ਹਾਂ ਲੋਕਾਂ ਨੇ ਕਰਜ਼ੇ ਲਏ ਨੇ, ਅਸੀਂ ਉਹਨਾਂ ਨੂੰ ਪਹਿਲਾਂ ਵੀ ਕੀਤਾ ਸੀ ਵੀ ਕਰਜ਼ੇ ਤੁਹਾਡੇ ਅਜੇ ਮਾਫ ਨਹੀਂ ਹੋਏ। ਇਹ ਸਰਕਾਰ ਦੇ ਨਾਲ ਲੜਾਈ ਜਿਹੜੀ ਆ ਲੜਨੀ ਪੈਣੀ ਆ। ਸਰਕਾਰ ਦੇ ਨਾਲ ਵੱਡੀ ਜਿਹੜੀ ਆ ਲੜਾਈ ਸਾਨੂੰ ਸਾਰਿਆਂ ਨੂੰ ਲੜਨੀ ਪੈਣੀ ਆ, ਤਾਂ ਕਿ ਜਿਹੜੇ ਗਰੀਬ ਲੋਕ ਕਰਜ਼ੇ 'ਚ ਫਸੇ ਨੇ ਉਹ ਲੋਕਾਂ ਦਾ ਕਰਜ਼ਾ ਮਾਫ ਹੋ ਸਕੇ। ਅੱਜ ਅੰਮ੍ਰਿਤਸਰ ਦੀ ਮੀਟਿੰਗ ਦੇ ਵਿੱਚ ਸਾਥੀਆਂ ਨੇ ਵੱਡਾ ਫੈਸਲਾ ਲਿਆ ਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਮੇਟੀਆਂ ਗਠਿਤ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਤਿੱਖਾ ਸੰਘਰਸ਼ ਕਰਾਂਗੇ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ। ਅੱਜ ਸਾਡੇ ਸਾਥੀ ਕਾਫੀ ਵੱਡੀ ਗਿਣਤੀ ਦੇ ਵਿੱਚ, ਬਲਾਕਾਂ ਦੇ ਸਾਥੀ, ਸਿਟੀਆਂ ਦੇ, ਪਿੰਡਾਂ ਦੇ ਜਿਹੜੇ ਸਾਡੇ ਜਿਹੜੇ ਨੁਮਾਇੰਦੇ ਨੇ, ਜਿਹੜੇ ਲੀਡਰ ਨੇ, ਉਹ ਹੀ ਆਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਜੈ ਭੀਮ, ਜੈ ਭਾਰਤ, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।